ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਢੱਡਰੀਆਂ ਵਾਲੇ ਨੂੰ ਲੈ ਕੇ ਇੱਕ ਬਹੁਤ ਵੱਡਾ ਖੁਲਾਸਾ ਹੋਇਆ ਪਰਮੇਸ਼ਰ ਦਵਾਰ ਦੇ ਵਿੱਚੋਂ। ਉਹ ਖੁਲਾਸੇ ਦੇ ਵਿੱਚ ਸੀਸੀਟੀਵੀ ਹੱਥ ਲੱਗੇ ਨੇ ਸੀਬੀਆਈ ਦੇ। ਸੀਬੀਆਈ ਢੱਡਰੀਆਂ ਵਾਲੇ ਨੇ ਵੀ ਕਿਹਾ ਸੀ ਇੱਕ ਲਾਈਵ ਤੇ ਪੇਸ਼ ਹੋ ਕੇ, ਇੱਕ ਲਾਈਵ ਕਰਕੇ ਕਿ ਮੇਰੀ ਜਾਂਚ ਆ ਜਿਹੜੀ ਸੀਬੀਆਈ ਤੋਂ ਉੱਪਰ ਵੀ ਕੋਈ ਇੰਟੈਲੀਜੈਂਸੀ ਹੁੰਦੀ ਹੈ ਤਾਂ ਤੁਸੀਂ ਕਰਵਾ ਲਓ। ਮੈਂ ਹਰ ਵੀਡੀਓ ਦੇ ਵਿੱਚ ਤੁਹਾਨੂੰ ਇਹ ਪਹਿਲਾਂ ਵੀ ਦੱਸ ਚੁੱਕਿਆ, ਇਹ ਗੱਲ ਕਹੀ ਹੈ। ਤਾਂ ਹੁਣ ਉਸੇ ਹੀ ਪਰਮੇਸ਼ਰ ਦਵਾਰ ਦਾ, ਉਸੇ ਹੀ ਜਗ੍ਹਾ ਦਾ ਜਿੱਥੇ ਢੱਡਰੀਆਂ ਵਾਲੇ ਦੇ ਵੱਡੇ ਵੱਡੇ ਸਮਾਗਮ ਹੁੰਦੇ ਸੀ, ਬਹੁਤ ਸਾਰੀਆਂ ਹੋਰ ਗੱਲਾਂ ਚੱਲਦੀਆਂ ਸੀ, ਤੇ ਸੀਸੀਟੀਵੀ ਹੈ ਜਿਹੜਾ, ਇਹਦੇ ਵਿੱਚ ਇੱਕ ਤਾਂ ਵੀਡੀਓ ਮੈਂ ਤੁਹਾਡੇ ਸਾਹਮਣੇ ਦਿਖਾਊਂਗਾ ਔਰ ਦੂਜਾ ਨੰਬਰ ਪੂਰੀ ਡਿਟੇਲ ਹੈ ਜਿਹੜੀ ਸੀਸੀਟੀਵੀ ਕੈਮਰੇ ਦੀ, ਉਸ ਕਮਰੇ ਦੇ ਵਿੱਚ ਕਿਵੇਂ ਕੁਝ ਹੋਇਆ ਸੀ ਉਹ ਸਾਰਾ। ਸੀਬੀਆਈ ਨੇ ਜਦੋਂ ਛਾਪਾ ਮਾਰਿਆ ਤਾਂ ਉਹਨਾਂ ਦੇ ਹੱਥ ਵੱਡੇ ਸਬੂਤ ਲੱਗੇ ਨੇ। ਦਰਅਸਲ ਉਹ ਸੀਸੀਟੀਵੀ ਦਾ ਜਿਹੜਾ ਕਿ ਰਿਕਾਰਡਿੰਗ ਸੀ, ਉਹਨੂੰ ਕਿਤੇ ਲੁਕੋ ਕੇ ਰੱਖਿਆ ਗਿਆ ਸੀ ਗੁਪਤ ਜਗ੍ਹਾ ਦੇ ਉੱਤੇ, ਤਾਂ ਕਿ ਉਸ ਦੀ ਜਿਹੜੀ ਰਿਕਾਰਡਿੰਗ ਆ, ਇਹ ਕਹਿ ਰਹੇ ਨੇ ਨਾਲ ਨਾਲ ਬਲੈਕਮੇਲਿੰਗ ਦੀ ਵੀ ਢੱਡਰੀਆਂ ਵਾਲੇ ਦੀ ਇੱਕ ਮਨਸ਼ਾ ਸੀ ਵੀ ਮੈਂ ਕੁੜੀ ਨੂੰ, ਯਾਨੀ ਕਿ ਢੱਡਰੀਆਂ ਵਾਲਾ ਇਹ ਸੋਚ ਰਿਹਾ ਸੀ ਵੀ ਮੈਂ ਬਲੈਕਮੇਲ ਕਰ ਲੂੰਗਾ, ਉਹ ਰਿਕਾਰਡਿੰਗ ਇਸ ਦੇ ਲਈ ਰੱਖੀ ਹੋਈ ਸੀ। ਤਾਂ ਇੱਕ ਤਹਿਖਾਨੇ ਦੇ ਵਿੱਚੋਂ ਇਹ ਰਿਕਾਰਡਿੰਗ ਔਰ ਸੀਸੀਟੀਵੀ ਜਿਹੜੇ ਸਾਰੀ ਫੁਟੇਜ ਹੈ ਉਹਨਾਂ ਦੀ ਲੱਭ ਗਈ ਹੈ ਤੇ ਸੀਬੀਆਈ ਨੇ ਉਹਦੇ ਤੇ ਛਾਪਾ ਮਾਰ ਲਿਆ ਡੇਰੇ ਦੇ ਵਿੱਚ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਹਦਾ ਇੱਕ ਵੀਡੀਓ ਸੁਣਾਊਂਗਾ, ਉਸ ਤੋਂ ਬਾਅਦ ਮੈਂ ਬਹੁਤ ਵੱਡੀ ਪੋਲ ਖੋਲਣ ਜਾ ਰਿਹਾ। ਬੜੇ ਧਿਆਨ ਦੇ ਨਾਲ ਸੁਣਨਾ, ਵੀਡੀਓ ਬੜਾ ਅਹਿਮ ਹੈ, ਕਿਉਂਕਿ ਹਰ ਰੋਜ਼ ਹੀ ਵੀਡੀਓ ਆਉਂਦੀਆਂ ਨੇ, ਨਵੇਂ-ਨਵੇਂ ਖੁਲਾਸੇ ਵੀ ਹੁੰਦੇ ਨੇ, ਪਰ ਜਿਹੜੀ ਇਹ ਵੀਡੀਓ ਹੈ ਇਹ ਇੰਨਾ ਪ੍ਰੂਫ ਕਰੂਗੀ ਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਇਹ ਗੱਲ ਨੂੰ ਲੈ ਕੇ ਤਾਂਡਵ ਮਚਿਆ, ਹਰ ਖਬਰ, ਹਰ ਮਤਲਬ ਇੱਕ ਚੈਨਲ ਦੇ ਉੱਤੇ ਇੱਕ ਹੈਡਲਾਈਨ ਬਣੀ ਹੋਈ ਆ ਤੇ ਲੋਕਾਂ ਦੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ ਇੱਕ ਢੱਡਰੀਆਂ ਵਾਲੇ ਦਾ ਨਾਮ ਸਿਖਰਾਂ ਦੇ ਉੱਤੇ ਆ। ਤਾਂ ਪੰਜਾਬੀਓ, ਮੇਰੀ ਇੱਕ ਅਪੀਲ ਆ ਤੁਹਾਡੇ ਸਾਹਮਣੇ, ਤੁਹਾਡੇ ਬੇਨਤੀ ਹੈ ਤੁਹਾਨੂੰ ਕਿ ਇਸ ਵੀਡੀਓ ਨੂੰ ਚਾਹੇ ਤੁਸੀਂ ਢੱਡਰੀਆਂ ਵਾਲੇ ਨੂੰ ਪਿਆਰ ਕਰਦੇ ਹੋ ਤੇ ਚਾਹੇ ਨਹੀਂ ਕਰਦੇ, ਇਹ ਵੀਡੀਓ ਨੂੰ ਤੁਸੀਂ ਆਪਣਾ ਫਰਜ਼ ਸਮਝਦੇ ਹੋਇਆਂ ਹਰ ਬੰਦੇ ਤੇ ਇੱਕ ਇਹ ਵੀਡੀਓ ਪਹੁੰਚਾਉਣੀ ਆ, ਤਾਂ ਕਿ ਹਰ ਬੰਦੇ ਨੂੰ ਇਸ ਗੱਲ ਦੀ ਸੱਚਾਈ ਦਾ ਪਤਾ ਲੱਗੇ ਕਿ ਸੀਬੀਆਈ ਨੇ ਕੀ ਕੀਤਾ। ਤੇ ਪੰਜਾਬ ਦੇ ਕੁਝ ਜਿਹੜੇ ਚੈਨਲ ਨੇ ਉਹਨਾਂ ਨੇ ਵੀ ਬਹੁਤ ਵੱਡੇ ਦਾਅਵੇ ਕੀਤੇ ਤੇ ਇੱਕ ਚੈਨਲ ਮੈਂ ਤੁਹਾਨੂੰ ਅੱਜ ਵੀ ਦਿਖਾਊਂਗਾ ਜਿਹੜੀ ਬਹੁਤ ਵੱਡੀ ਪੋਲ ਵੀ ਖੁੱਲਣੀ ਆ। ਤਾਂ ਪਹਿਲਾਂ ਤੁਸੀਂ ਆਹ ਸੁਣੋ, ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਸੁਣੋ।
ਮਾਮਲਾ ਜੁੜਿਆ ਹੋਇਆ ਹੈ, ਉਸੇ ਨੂੰ ਲੈ ਕੇ ਇੱਕ ਖਾਸ ਅਪਡੇਟ ਆਪ ਜੀ ਦੇ ਰੂਬਰੂ ਕਰਨ ਜਾ ਰਹੇ ਹਾਂ। ਪਰਮੇਸ਼ਰ ਦਵਾਰ ਵਿਖੇ ਸੀਸੀਟੀਵੀ ਕੈਮਰੇ ਦੀ ਜਦੋਂ ਫੁਟੇਜ ਖੰਗਾਲੀ ਗਈ ਤਾਂ ਉਸ ਤੋਂ ਬਾਅਦ ਰੋਂਦੇ ਕੁਰਲਾਉਂਦੇ Ranjit singh dhadrianwale ਨੇ ਆਪਣਾ ਗੁਨਾਹ ਕਬੂਲ ਲਿਆ ਤੇ ਇੱਕ ਵੀਡੀਓ ਬਣਾ ਕੇ ਉਸਨੇ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਵੀ ਕੀਤੀ ਹੈ। ਅਤੇ Ranjit singh dhadrianwale ਨੇ ਉਸ ਚੱਲਦੀ ਵੀਡੀਓ ਦੇ ਵਿੱਚ ਕੀ ਕਿਹਾ ਤੇ ਆਪਣਾ ਗੁਨਾਹ ਕਬੂਲ ਕਰਦੇ ਹੋਏ ਉਸਨੇ ਕਿਹੜਾ ਬਿਆਨ ਦਿੱਤਾ, ਅੱਜ ਆਪਾਂ ਜ਼ਿਕਰ ਕਰਦੇ ਹਾਂ ਪਰਮੇਸ਼ਰ ਦਵਾਰ ਤੋਂ ਭਾਈ Ranjit singh dhadrianwala, ਉਹਨਾਂ ਦੇ ਇਸ ਮਾਮਲੇ ਨੂੰ ਲੈ ਕੇ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ Ranjit singh dhadrianwale ਨੂੰ ਦੋਸ਼ੀ ਹੀ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਵੀ ਐਫ ਆਈ ਆਰ ਦਰਜ ਕਰ ਲਈ ਹੈ ਤੇ ਆਪਣੇ ਪੱਧਰ ਤੇ ਜਾਂਚ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਤੇ ਉਧਰ Ranjit singh dhadrianwala, ਉਹਨਾਂ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਸੀ। ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ,
ਦਰਅਸਲ ਇਹ ਜਿਹੜੀ ਵੀਡੀਓ ਆ, ਇਹ ਮੈਂ ਤੁਹਾਨੂੰ ਪੂਰੀ ਗੌਰ ਦੇ ਨਾਲ ਸੁਣਨ ਦੀ ਲੋੜ ਆ, ਤਾਂ ਤੁਹਾਨੂੰ ਸਮਝ ਲੱਗੂਗੀ ਤੇ ਨਹੀਂ ਨਹੀਂ ਲੱਗੂਗੀ। ਵਜ੍ਹਾ ਕੀ ਹੈ ਵੀ ਪੰਜਾਬ ਦੇ ਵਿੱਚ ਵੱਖ-ਵੱਖ ਚੈਨਲਾਂ ਨੇ ਇਸ ਗੱਲ ਨੂੰ ਇੱਕ ਆਪਣੇ ਨਜ਼ਰੀਏ ਤੇ ਆਪਣੇ ਪੱਧਰ ਤੇ ਚਲਾਉਣ ਦਾ ਇੱਕ ਮੈਂ ਕਹਿੰਦਾ ਵੀ ਵੱਡਾ ਮੁੱਦਾ ਬਣਾ ਲਿਆ। ਉਹ ਕਿਹੜਾ? ਗੌਰ ਨਾਲ ਸਮਝੋ ਪੰਜਾਬੀਓ, ਇਸ ਗੱਲ ਨੂੰ ਮੈਂ ਕਿਵੇਂ ਨੰਗਾ ਕਰ ਰਿਹਾ ਤੇ ਕਿਵੇਂ ਇਸ ਗੱਲ ਦੇ ਉੱਤੋਂ ਪਰਦੇ ਚੱਕ ਰਿਹਾ। ਦਰਅਸਲ ਇਹ ਵੀਡੀਓ ਲੰਬੀ ਹੈ, ਬਹੁਤ ਸਾਰੀਆਂ ਗੱਲਾਂ ਕਹੀਆਂ ਗਈਆਂ ਨੇ ਇਹਦੇ ਵਿੱਚ। ਇਹਨਾਂ ਨੇ ਇਹ ਵੀ ਕਿਹਾ ਵੀ ਢੱਡਰੀਆਂ ਵਾਲਾ ਰੋਂਦਾ ਕੁਰਲਾਉਂਦਾ ਫਲਾਨਾ ਹੋ ਗਿਆ ਜੀ, ਸੀਸੀਟੀਵੀ ਕੈਮਰਾ ਲੱਭ ਗਿਆ ਜੀ, ਉਹਦੀ ਵੀਡੀਓ ਸਾਹਮਣੇ ਆ ਗਈ ਜੀ। ਬਹੁਤ ਸਾਰੀਆਂ ਗੱਲਾਂ ਤੁਸੀਂ ਇਸ ਵੀਡੀਓ ਦੇ ਵਿੱਚ ਸੁਣੀਆਂ ਜਿਹੜੀ ਮੈਂ ਤੁਹਾਨੂੰ ਸੁਣਾਈ ਹੈ। ਔਰ ਹੁਣ ਇਸੇ ਵੀਡੀਓ ਦਾ ਓਨਰ ਹੈ ਜਿਹੜਾ, ਉਹਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਾਉਣ ਜਾ ਰਿਹਾ ਔਰ ਇਸ ਚੈਨਲ ਦਾ ਨਾਮ ਵੀ ਮੈਂ ਤੁਹਾਨੂੰ ਦੱਸੂਗਾ, ਕਿਉਂਕਿ ਮੈਂ ਅਕਸਰ ਇਸ ਗੱਲ ਨੂੰ ਇਸ ਗੱਲ ਨੂੰ ਤਾਂ ਨਹੀਂ ਹੋਣ ਦੇਣਾ ਆਪਾਂ, ਕਿਉਂਕਿ ਜੇਕਰ ਆਪਾਂ ਵਾਕਈ ਪੰਜਾਬੀ ਆ ਤਾਂ ਆਪਣਾ ਫਰਜ਼ ਹੈ ਇੱਕ ਦੂਸਰੇ ਦੀ ਜਿਹੜੀ ਕਿ ਸਹਾਇਤਾ ਕਰਨਾ ਸੱਚ ਦੇ ਵਿੱਚ। ਇੱਕ ਗੁਰਬਾਣੀ ਪੜ੍ਹਨ ਵਾਲੇ ਬੰਦੇ ਦੇ ਉੱਤੇ ਸੰਤ ਬੰਦਾ ਜਿਹੜਾ ਅੱਜ ਤੱਕ ਹਾਲਾਂਕਿ ਮੌਜੂਦ ਆ ਉਹ, ਕਿਉਂਕਿ ਜਿੰਨਾ ਚਿਰ ਦੋਸ਼ ਨਹੀਂ ਲੱਗਦੇ ਓਨਾ ਚਿਰ ਆਪਾਂ ਉਹਨੂੰ ਸੰਤ ਕਹਿ ਸਕਦੇ ਹਾਂ। ਤਾਂ ਹੁਣ ਇਹ ਚੈਨਲ ਕਿਹੜਾ ਹੈ? ਦੁੱਖ ਭੰਜਣੀ ਟੀਵੀ ਚੈਨਲ ਦਾ ਨਾਮ ਆ। ਦੇਖੋ, ਦੁੱਖ ਭੰਜਣੀ ਟੀਵੀ ਤੇ ਗੁਰੂਆਂ ਦੇ ਲਾਲਾਂ ਦੀ ਇਹਦੇ ਤੇ ਤਸਵੀਰ ਵੀ ਲੱਗੀ ਹੈ, ਚੈਨਲ ਦੇ ਲੋਗੋ ਲੱਗਿਆ ਜਿਹੜਾ, ਆਹ ਦੇਖ ਲਓ, ਦੁੱਖ ਭੰਜਣੀ ਟੀਵੀ ਤੇ ਚੈਨਲ ਦੇ ਉੱਪਰ ਗੁਰੂਆਂ ਦੇ ਲਾਲਾਂ ਦੀ ਯਾਨੀ ਛੋਟੇ ਸਾਹਿਬਜ਼ਾਦਿਆਂ ਦੀ ਤਸਵੀਰ ਲੱਗੀ ਹੋਈ ਆ। ਸ਼ਰਮ ਵਾਲੀ ਗੱਲ ਆ, ਜਦੋਂ ਬੰਦਾ ਇਸ ਚੈਨਲ ਦੀ ਵੀਡੀਓ ਸੁਣਦਾ ਇੱਕ ਵਾਰ ਤਾਂ ਹੀ ਲੱਗਦਾ ਵੀ ਜਿਵੇਂ ਕਿਸੇ ਗੁਰਬਾਣੀ ਵਾਲੇ ਬੰਦੇ ਦੀ, ਕੋਈ ਧਰਮ ਦੇ ਨਾਲ ਜੁੜੇ ਹੋਏ ਬੰਦੇ ਬੰਨਿਓ ਆਪਾਂ ਇਹ ਗੱਲ ਸੁਣ ਰਹੇ ਹਾਂ ਤੇ ਗੱਲ ਸੱਚ ਹੋਣੀ ਹੈ। ਦਰਅਸਲ ਇਹਨਾਂ ਨੇ ਇੱਕ ਮੁੱਦਾ ਬਣਾ ਰੱਖਿਆ। ਇਹਨਾਂ ਦੀਆਂ ਜਿੰਨੀਆਂ ਖਬਰਾਂ ਨੇ ਤੁਸੀਂ ਇਹਨਾਂ ਦੀ ਡਿਟੇਲ ਕੱਢਿਓ। ਇੱਕ ਮੈਂ ਪਹਿਲਾਂ ਤੁਹਾਨੂੰ ਇੱਕ ਚੈਨਲ ਦੱਸਿਆ ਸੀ ਇੱਕ ਹੋਰ ਵੀ ਚੈਨਲ ਦਾ ਮੈਂ ਤੁਹਾਨੂੰ ਨਾਮ ਦੱਸਿਆ ਸੀ ਵੀਡੀਓ ਦੇ ਵਿੱਚ, ਇਹਦਾ ਨਾਮ ਹੈਗਾ ਦੁੱਖ ਭੰਜਣੀ ਟੀਵੀ। ਤਾਂ ਇਸ ਚੈਨਲ ਤੇ ਜਾਓਗੇ ਤੇ ਇੱਕ ਇਹਦਾ ਹੋਰ ਭਰਾ ਹੈਗਾ, ਉਹ ਵੀ ਇਹੀ ਕੰਮ ਕਰ ਰਿਹਾ, ਜਿਹੜਾ ਕਿ ਬਿਲਕੁਲ ਨਜਾਇਜ਼ ਤੇ ਬੇਹੁਦਾ ਗੱਲਾਂ ਨੇ ਇਹ ਸਾਰੀਆਂ ਇਹਨਾਂ ਦੀਆਂ। ਢੱਡਰੀਆਂ ਵਾਲੇ ਦੇ ਖਿਲਾਫ ਲਗਾਤਾਰ ਮੁਹਿੰਮ ਸਿਰਜੀ ਜਾ ਰਹੀ ਹੈ, ਅੰਦਰੋਂ ਅੰਦਰੀ ਏਜੰਡਾ ਚਲਾਇਆ ਜਾ ਰਿਹਾ, ਸੰਗਤ ਦੇ ਉੱਤੇ ਬਹੁਤ ਪ੍ਰਭਾਵ ਪੈ ਰਿਹਾ ਇਹਨਾਂ ਗੱਲਾਂ ਦੇ ਨਾਲ, ਕਿਉਂਕਿ ਵੀਡੀਓ ਪਤਾ ਨਹੀਂ ਕਿੱਥੋਂ ਤੱਕ ਚਲੀ ਜਾਂਦੀ ਹੈ। ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੀ ਕੋਈ ਵੀ ਲਿਮਟ ਨਹੀਂ, ਕਿਸੇ ਪਾਸੇ ਵੀ ਜਾ ਸਕਦੀ ਹੈ। ਪਰ ਜਦੋਂ ਉਹਨੂੰ ਲੋਕ ਸੁਣਦੇ ਨੇ, ਇਹਨਾਂ ਦੇ ਨਾਲ ਉਸ ਵੀਡੀਓ ਦੇ ਨਾਲ ਲੋਕਾਂ ਦੇ ਉੱਤੇ ਕੀ ਅਸਰ ਪੈਂਦਾ ਯਾਰ? ਜਿਹੜੇ ਭੋਲੇ ਭਾਲੇ ਲੋਕ ਨੇ, ਜਿਹੜੇ ਜ਼ਿਆਦਾ ਨੌਲੇਜ ਨਹੀਂ ਰੱਖਦੇ, ਤਾਂ ਉਹਨਾਂ ਲੋਕਾਂ ਨੂੰ ਇਹ ਗੱਲ ਸੱਚ ਲੱਗਦੀ ਹੈ। ਇਹ ਗੱਲ ਨੂੰ ਮੇਰੀ ਨੂੰ ਤੁਸੀਂ ਸੱਚ ਜਾਣਿਓ ਪੰਜਾਬੀਓ, ਇਹ ਸੱਚ ਲੱਗਦੀ ਹੈ। ਜਿਹੜਾ ਨਾਰਮਲ ਬੰਦਾ ਉਹਨੂੰ ਇਹੀ ਲੱਗੂ ਵੀ ਯਾਰ ਢੱਡਰੀਆਂ ਵਾਲੇ ਨੇ ਇਹ ਗੱਲ ਕੀਤੀ ਹੋਣੀ ਹੈ, ਜਿਹੜੀ ਕਿ ਹਾਲੇ ਤੱਕ ਕੋਈ ਸਾਬਤ ਨਹੀਂ ਹੋਈ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਤੁਹਾਨੂੰ ਵੀ ਪਤਾ, ਪੂਰੇ ਸੰਸਾਰ ਦੇ ਵਿੱਚ ਪਤਾ ਯਾਰ, ਫੇਰ ਵੀ ਏਜੰਡਾ ਚਲਾਇਆ ਜਾ ਰਿਹਾ। ਤਾਂ ਮੈਂ ਚਾਹੁੰਦਾ ਵੀ ਇਹਦੇ ਵਿੱਚ ਜਨਤਾ ਸਾਥ ਦੇਵੇ। ਮੇਰੇ ਚੈਨਲ ਥੱਲੇ ਤੁਸੀਂ ਕਮੈਂਟ ਕਰ ਸਕਦੇ ਹੋ ਵੀਡੀਓ ਥੱਲੇ, ਤਾਂ ਤੁਹਾਡੀ ਪ੍ਰਕਿਰਿਆ ਕੀ ਹੈ ਯਾਰ? ਇਹੋ ਜਿਹੇ ਲੋਕਾਂ ਨੂੰ ਤਾਂ ਕਮ ਸੇ ਕਮ ਨੱਥ ਪਾਉਣੀ ਚਾਹੀਦੀ ਹੈ, ਜਨਤਾ ਦੇ ਹੱਥ ਵਿੱਚ ਹੈ ਇਹ ਬਾਈ। ਤੁਸੀਂ ਕਮੈਂਟ ਕਰੋ ਮੇਰੇ ਚੈਨਲ ਤੇ, ਤੁਸੀਂ ਮੇਰਾ ਸਾਥ ਦਿਓ, ਮੈਂ ਇਹੋ ਜਿਹੇ ਬੰਦਿਆਂ ਦੀਆਂ ਪੋਲਾਂ ਖੋਲੂੰਗਾ। ਵੀਡੀਓ ਪਾਓ, ਪਰ ਉਹਦਾ ਕੋਈ ਨਾ ਕੋਈ ਸਬੂਤ, ਕੋਈ ਨਾ ਕੋਈ ਉਦਾਹਰਨ ਜ਼ਰੂਰ ਹੋਣਾ ਚਾਹੀਦਾ ਬਾਈ। ਬਿਨਾਂ ਬੇਗੱਲ ਤੋਂ, ਬਿਨਾਂ ਗੱਲ ਤੋਂ ਬੇਹਨੱਕੇ ਬੰਦੇ ਨੂੰ ਯਾਰ ਥੋਪਿਆ ਯਾਰ ਧੱਕੇ ਨਾਲ ਯਾਰ। ਕੋਈ ਕਹਿੰਦਾ ਜੀ ਉਹਦਾ ਭੱਜ ਗਿਆ ਜੀ, ਕੋਈ ਕਹਿੰਦਾ ਜੀ ਉਹ ਐ ਹੋ ਗਿਆ ਜੀ। ਉਹ ਭਾਈ ਜਦੋਂ ਉਹ ਵੀਡੀਓ ਪੈ ਰਹੀਆਂ ਉਹਦੇ ਚੈਨਲ ਦੇ ਉੱਪਰ, ਹਰ ਰੋਜ਼ ਲਾਈਵ ਇੱਕ ਵੀਡੀਓ ਪਾਈ ਜਾਂਦੀ ਹੈ ਚੈਨਲ ਦੇ ਉੱਪਰ ਕਥਾ ਸੁਣਾਉਂਦਿਆਂ ਦੀ, ਉਹ ਕਿੱਥੋਂ ਆਉਂਦੀ ਹੈ ਫਿਰ? ਜਿਹੜੇ ਬੰਦੇ ਨੇ ਗਾਇਬ ਹੋਣਾ ਹੋਵੇ ਤੇ ਬਾਈ ਉਹ ਰਫੂ ਚੱਕਰ ਹੋ ਜਾਂਦਾ, ਉਹਦਾ ਕੋਈ ਅਤਾ ਪਤਾ ਨਹੀਂ ਲੱਗਣਾ ਸੀ। ਆਊਗਾ ਲਾਜ਼ਮੀ, ਤੁਹਾਡੇ ਸਾਹਮਣੇ ਆ। ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਕੇ ਹੀ ਰਹਿਣਾ ਇਸ ਗੱਲ ਨੇ। ਜੇਕਰ ਕੋਈ ਦਾਲ ਦੇ ਵਿੱਚ ਕਾਲਾ ਹੈਗਾ, ਵਾਕਈ ਹੈਗਾ, ਤਾਂ ਇਹ ਵੀ ਭਾਈ ਸਾਹਮਣੇ ਆ ਜਾਣਾ। ਪਰ ਓਨਾ ਚਿਰ ਆਪਾਂ ਦੋਸ਼ੀ ਨਹੀਂ ਕਿਸੇ ਨੂੰ ਠਹਿਰਾ ਸਕਦੇ, ਨਾ ਹੀ ਕਿਸੇ ਖਿਲਾਫ ਏਜੰਡਾ ਚਲਾ ਸਕਦੇ, ਜਿੰਨਾ ਚਿਰ ਕੋਈ ਸਾਬਤ ਨਹੀਂ ਹੁੰਦਾ। ਤਾਂ ਇੱਕ ਮੇਰੀ ਹੋਰ ਅਪੀਲ ਆ ਲਾਸਟ ਤੇ, ਜਿਹੜਾ ਕਿ ਡੱਲੇਵਾਲ ਨੂੰ ਲੈ ਕੇ ਜਿੰਨੇ ਭਰਾ ਤੁਸੀਂ ਉਹਦੇ ਨਾਲ ਵੀ ਮੁਹੱਬਤ ਰੱਖਦੇ ਹੋ, ਇੱਕ ਯੋਧਾ ਪੰਜਾਬ ਦਾ ਸਾਡੇ ਲੋਕਾਂ ਦੇ ਲਈ ਨਿਕਲਿਆ ਇੱਕ ਮਰਨ ਵਰਤ ਤੇ, ਤਾਂ ਉਸ ਦੀ ਸਿਹਤ ਨੂੰ ਲੈ ਕੇ ਥੋੜੀ ਜੀ ਜਿਵੇਂ ਕਹਿ ਸਕਦੇ ਆ ਵੀ ਬਿਪਤਾ ਇੱਕ ਖੜੀ ਹੋਈ ਸੀ, ਪਰ ਫੇਰ ਵੀ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਲੱਗਿਆ ਹੋਇਆ। ਪਰ ਜਿੰਨੇ ਭਰਾ ਤੁਸੀਂ ਜਾਂ ਕੋਈ ਭੈਣਾਂ, ਬਜ਼ੁਰਗ, ਜੋ ਵੀ ਤੁਸੀਂ ਜਾ ਸਕਦੇ ਹੋ, ਕਿਉਂਕਿ ਮਾਵਾਂ ਭੈਣਾਂ ਵੀ ਉੱਥੇ ਮੌਜੂਦ ਨੇ ਰੋਟੀ ਪਾਣੀ ਦੇ ਲਈ, ਬਣਾਉਣ ਦੇ ਲਈ, ਇੱਕ ਇਹ ਸੇਵਾ ਹੀ ਹੈ, ਯੋਗਦਾਨ ਇੱਕ ਆਪਣਾ ਆਪਣਾ। ਔਰ ਦੂਜੀ ਗੱਲ, ਜਿੰਨਾ ਭਰਾਵਾਂ ਨੂੰ ਫੁਰਸਤ ਆ, ਉੱਥੇ ਦੇਖੋ ਲੱਖਾ ਸਿੰਘ ਸਿਧਾਣਾ, ਬੱਬੂ ਮਾਨ, ਅਮਤੋਜ ਮਾਨ, ਕਈ ਸਾਰੇ ਯਾਨੀ ਸਾਡੇ ਸਮਾਜ ਸੇਵੀ ਲੀਡਰ ਨਿਕਲੇ ਹੋਏ ਆ, ਕਲਾਕਾਰਾਂ ਦਾ ਵੀ ਜਮਾਵੜਾ ਲੱਗਦਾ ਜਾ ਰਿਹਾ। ਤਾਂ ਜਿੰਨਾ ਕੋਲੇ ਫੁਰਸਤ ਆ ਬਾਈ, ਉਹ ਜ਼ਰੂਰ ਪਹੁੰਚਣ। ਮੇਰੇ ਵੱਲੋਂ ਸੱਚਾਈ ਦੀਆਂ ਜਿਹੜੀਆਂ ਗੱਲਾਂ ਨੇ ਉਹ ਤੁਹਾਨੂੰ ਮੈਂ ਦੱਸਤੀਆਂ, ਤਾਂ ਅੱਗੇ ਤੁਹਾਡੀ ਪ੍ਰਕਿਰਿਆ ਕੀ ਉਹ ਤੁਸੀਂ ਕਮੈਂਟਾਂ ਦੇ ਜ਼ਰੀਏ ਮੈਨੂੰ ਦੱਸ ਸਕਦੇ ਹੋ ਤੇ ਮੈਂ ਤੁਹਾਡੀ ਹਰ ਇੱਕ ਗੱਲ ਦਾ ਜਵਾਬ ਦੇਵਾਂਗਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ।
ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ।